ਵਿਦੇਸ਼ ਤੋਂ ਆਈ ਧੀ ਨੇ ਜਦੋਂ ਆਪਣੀ ਮਾਂ ਨੂੰ ਕੁੱਤੇ ਦੀ ਥਾਲੀ ਵਿੱਚ ਖਾਣਾ ਖਾਂਦੇ ਵੇਖਿਆ, ਉਸਨੇ ਭਾਬੀ ਨਾਲ ਕੀਤਾ ਕੁਝ ਅਜਿਹਾ ਕਿ। ਅੱਜ ਬਹੁਤ ਗਰਮੀ ਦਾ ਦਿਨ ਹੈ। ਝੁਲਸ ਦੇਣ ਵਾਲੀ ਗਰਮੀ ਨਾਲ ਹਰ ਕੋਈ ਪਰੇਸ਼ਾਨ ਹੈ। ਮਹਿੰਦਰ ਕੌਰ ਬੇਹਾਲ ਜਿਹੀ ਆਪਣੇ ਕਮਰੇ ਦੇ ਦਰਵਾਜ਼ੇ ਵਿੱਚ ਬੈਠੀ ਹੋਈ ਸੀ। ਬਿਜਲੀ ਗਈ ਹੋਈ ਸੀ। ਵੈਸੇ ਵੀ ਉਸਦੇ ਕਮਰੇ ਵਿੱਚ ਜੋ ਪੱਖਾ ਲੱਗਿਆ ਹੋਇਆ ਹੈ, ਉਹ ਬਹੁਤ ਹੀ ਹੌਲੀ ਚੱਲਦਾ ਸੀ। ਗਰਮੀ ਨਾਲ ਉਸਦਾ ਬੁਰਾ ਹਾਲ ਸੀ। ਗਰਮੀ ਨਾਲ ਉਹਨੂੰ ਕੁਝ ਸਮਝ ਵੀ ਨਹੀਂ ਆ ਰਿਹਾ ਸੀ। ਉਸਦਾ ਮਾਨਸਿਕ ਸੰਤੁਲਨ ਵੀ ਠੀਕ ਨਹੀਂ ਸੀ। ਅਚਾਨਕ ਹੀ ਉਹ ਦਰਵਾਜ਼ੇ ਵਿੱਚੋਂ ਉੱਠੀ ਤੇ ਬਾਹਰ ਵਿਹੜੇ ਵਿੱਚ ਲੱਗੀ ਟੂਟੀ ਕੋਲ ਆ ਕੇ ਬੈਠ ਗਈ ਤੇ ਕੱਪੜੇ ਉਤਾਰ ਕੇ ਉੱਪਰ ਪਾਣੀ ਪਾਉਣ ਲੱਗੀ। ਹਾਏ ਹਾਏ ਦਾਦੀ, ਸ਼ੇਮ ਸ਼ੇਮ, ਦਾਦੀ ਬਾਹਰ ਹੀ ਨਹਾ ਰਹੀ ਹੈ, ਪਾਗਲ ਦਾਦੀ। ਅੱਜ ਪੰਜ ਸਾਲ ਦਾ ਹਰਵੀਰ ਤੇ ਚਾਰ ਸਾਲ ਦੀ ਮਨਵੀਰ ਨੇ ਜਦੋਂ ਆਪਣੀ ਦਾਦੀ ਨੂੰ ਬਾਹਰ ਵਿਹੜੇ ਵਿੱਚ ਬਿਨਾਂ ਕੱਪੜਿਆਂ ਤੋਂ ਨਹਾਉਂਦੇ ਵੇਖਿਆ ਤਾਂ ਉਹ ਹੱਸ-ਹੱਸ ਕੇ ਦਾਦੀ ਦਾ ਮਜ਼ਾਕ ਬਣਾਉਣ ਲੱਗੇ। ਬੱਚਿਆਂ ਦੀ ਆਵਾਜ਼ ਸੁਣ ਕੇ ਨੂੰਹ ਬਾਹਰ ਆਈ ਤੇ ਆਪਣੀ ਸੱਸ ਨੂੰ ਦੇਖ ਕੇ ਬੋਲੀ, ਹਾਏ ਰੱਬਾ, ਇਸ ਨੂੰ ਸ਼ਰਮ ਹੀ ਨਹੀਂ ਆਉਂਦੀ, ਜਿੱਥੇ ਜੀਅ ਕਰਦਾ ਉੱਥੇ ਹੀ ਬੈਠ ਕੇ ਨਹਾਉਣ ਲੱਗ ਜਾਂਦੀ ਹੈ। ਸ਼ਰਮ ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ। ਨੂੰਹ ਪੁੱਤ ਅਤੇ ਬੱਚੇ ਘਰ ਵਿੱਚ ਸਨ। ਸਾਨੂੰ ਵੀ ਪਾਗਲ ਕਰਕੇ ਛੱਡੇਗੀ। ਚਲੋ ਬੱਚਿਓ, ਤੁਸੀਂ ਅੰਦਰ ਕਮਰੇ ਵਿੱਚ ਜਾਓ, ਇਹਦਾ ਕੋਈ ਭਰੋਸਾ ਨਹੀਂ ਕਦੋਂ ਕਿਸੇ ਨੂੰ ਨੁਕਸਾਨ ਪਹੁੰਚਾ ਦੇਵੇ। ਉਹ ਦੋਨਾਂ ਬੱਚਿਆਂ ਨੂੰ ਫੜ ਕੇ ਅੰਦਰ ਲੈ ਗਈ। ਮਹਿੰਦਰ ਕੌਰ ਬਿਨਾਂ ਕੁਝ ਕਹੇ ਆਪਣੇ ਕੱਪੜੇ ਚੱਕ ਕੇ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਸਵੇਰੇ ਜਦੋਂ ਮਹਿੰਦਰ ਕੌਰ ਦੀ ਗੁਆਂਢਣ ਸੌਂ ਕੇ ਉੱਠੀ ਤੇ ਬਾਹਰ ਵਿਹੜੇ ਵਿੱਚ ਆਈ ਤਾਂ ਮਹਿੰਦਰ ਕੌਰ ਨੂੰ ਵੇਖ ਕੇ ਚੌਂਕ ਗਈ ਕਿ ਮਹਿੰਦਰ ਕੌਰ ਵਿਹੜੇ ਵਿੱਚ ਉਹਨਾਂ ਦੇ ਕੁੱਤੇ ਦੀ ਥਾਲੀ ਵਿੱਚ ਰੋਟੀ ਖਾ ਰਹੀ ਸੀ। ਹਾਏ ਹਾਏ ਮਹਿੰਦਰ ਭੈਣ ਜੀ, ਇਹ ਕੀ ਕਰੀ ਕਰਦੀ ਐਂ? ਇਹ ਕੁੱਤੇ ਦਾ ਖਾਣਾ ਹੈ, ਤੂੰ ਇਸ ਨੂੰ ਨਾ ਖਾ, ਮੇਰੇ ਨਾਲ ਅੰਦਰ ਚੱਲ, ਮੈਂ ਤੈਨੂੰ ਖਾਣਾ ਦਿੰਦੀ ਹਾਂ। ਉਹ ਮਹਿੰਦਰ ਕੌਰ ਦਾ ਹੱਥ ਫੜ ਕੇ ਆਪਣੇ ਨਾਲ ਅੰਦਰ ਲੈ ਗਈ ਤੇ ਉਹਦੇ ਲਈ ਗਰਮ-ਗਰਮ ਚਾਹ ਤੇ ਪਰੌਂਠੇ ਬਣਾਏ ਤੇ ਬੜੇ ਹੀ ਪਿਆਰ ਦੇ ਨਾਲ ਮਹਿੰਦਰ ਕੌਰ ਨੂੰ ਖਵਾਏ ਤੇ ਖੁਦ ਵੀ ਖਾਧੇ। ਮਹਿੰਦਰ ਕੌਰ ਨੇ ਖਾਣੇ ਤੇ ਇਸ ਤਰ੍ਹਾਂ ਟੁੱਟ ਪਈ ਜਿਵੇਂ ਸਦੀਆਂ ਤੋਂ ਭੁੱਖੀ ਹੋਵੇ। ਉਸਦੀ ਗੁਆਂਢਣ ਉਸਨੂੰ ਇਸ ਤਰ੍ਹਾਂ ਖਾਂਦੇ ਹੋਏ ਦੇਖ ਕੇ ਮਨ ਹੀ ਮਨ ਬੋਲੀ, ਹੇ ਪਰਮਾਤਮਾ, ਮੇਰੀ ਤੇਰੇ ਅੱਗੇ ਅਰਜ਼ ਹੈ ਕਿ ਅਜਿਹੇ ਨੂੰਹ ਪੁੱਤ ਕਿਸੇ ਦੁਸ਼ਮਣ ਨੂੰ ਵੀ ਨਾ ਦਈਂ। ਮਹਿੰਦਰ ਕੌਰ ਨੂੰ ਖਾਣਾ ਖਵਾ ਕੇ ਉਹਨਾਂ ਦੇ ਘਰ ਛੱਡ ਦਿੱਤਾ ਤੇ ਉਸਦੀ ਨੂੰਹ ਨੂੰ ਉਹਨਾਂ ਦਾ ਖਿਆਲ ਰੱਖਣ ਲਈ ਕਹਿ ਕੇ ਆਪਣੇ ਘਰ ਆ ਗਈ।
ਗੁਆਂਢਣ ਦੇ ਜਾਣ ਤੋਂ ਬਾਅਦ ਨੂੰਹ ਆਪਣੀ ਸੱਸ ਨੂੰ ਧੱਕਾ ਦੇ ਕੇ ਬੋਲੀ ਨੇ ਬੋਲੀ, ਮੇਰਾ ਜੀਣਾ ਹਰਾਮ ਕੀਤਾ ਹੋਇਆ ਹੈ। ਪਤਾ ਨਹੀਂ ਕਿਵੇਂ ਅੱਖ ਬਚਾ ਕੇ ਬਾਹਰ ਭੱਜ ਜਾਂਦੀ ਹੈ ਤੇ ਗੁਆਂਢੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਵਾ ਦਿੰਦੀ ਹੈ। ਮਹਿੰਦਰ ਕੌਰ ਵਿਚਾਰੀ ਕੁਝ ਨਹੀਂ ਬੋਲੀ। ਚਾਹੇ ਉਸਨੂੰ ਮਾਰ ਕੁੱਟੋ, ਧੱਕੇ ਦਿਓ, ਚਾਹੇ ਗਾਲ੍ਹਾਂ ਕੱਢੋ, ਉਹ ਵਿਚਾਰੀ ਕੁਝ ਨਹੀਂ ਸੀ ਕਹਿੰਦੀ। ਜਦੋਂ ਉਹ ਚੰਗੀ ਭਲੀ ਸੀ, ਉਦੋਂ ਵੀ ਜ਼ੁਲਮ ਨੂੰਹ ਦਾ ਸਾਹਮਣਾ ਕਰਨ ਦੀ ਉਸ ਵਿੱਚ ਹਿੰਮਤ ਨਹੀਂ ਸੀ। ਹੁਣ ਤਾਂ ਫਿਰ ਉਸਦੀ ਮਾਨਸਿਕ ਹਾਲਤ ਠੀਕ ਨਹੀਂ ਸੀ। ਹੁਣ ਉਹ ਕੀ ਕਹਿ ਸਕਦੀ ਸੀ? ਉਸ ਦਿਨ ਨੂੰਹ ਨੇ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਖੁਦ ਬੁੜਬੁੜਾਉਂਦੀ ਕਰਦੀ ਆਪਣੇ ਕਮਰੇ ਵਿੱਚ ਸੌਣ ਚਲੀ ਗਈ। ਸ਼ਾਮ ਨੂੰ ਜਦੋਂ ਮਹਿੰਦਰ ਕੌਰ ਦਾ ਪੁੱਤਰ ਰਜਿੰਦਰ ਘਰ ਆਇਆ ਤਾਂ ਉਸਦੀ ਨੂੰਹ ਉਸਦੇ ਵਰਸ ਗਈ। ਹਾਂ ਦੱਸੋ, ਤੁਸੀਂ ਕੀ ਸਮਝ ਕੇ ਰੱਖਿਆ ਹੈ? ਮੈਂ ਕੋਈ ਰੋਬੋਟ ਹਾਂ, ਕੋਈ ਮਸ਼ੀਨ ਹਾਂ? ਘਰ ਦਾ ਸਾਰਾ ਕੰਮ ਵੀ ਕਰਾਂ, ਦੋ ਬੱਚਿਆਂ ਨੂੰ ਸਕੂਲ ਭੇਜਣਾ, ਹੋਮਵਰਕ ਕਰਾਉਣਾ ਤੇ ਤੁਹਾਡੀ ਪਾਗਲ ਮਾਂ ਨੂੰ ਵੀ ਸਾਂਭਣਾ। ਉਹ ਇੱਕੇ ਸਾਹ ਗੁੱਸੇ ਵਿੱਚ ਬੋਲਦੀ ਜਾ ਰਹੀ ਸੀ। ਜਦੋਂ ਇਹ ਬੁੱਢੀ ਚੰਗੀ ਭਲੀ ਸੀ ਤਾਂ ਮੈਨੂੰ ਬੈੱਡ ਤੋਂ ਉੱਠਣ ਦੀ ਲੋੜ ਨਹੀਂ ਸੀ ਪੈਂਦੀ, ਪਰ ਜਦੋਂ ਦੀ ਇਹ ਪਾਗਲ ਹੋਈ ਹੈ, ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆ ਗਈ ਹੈ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਹੁਣ ਇਹ ਪਾਗਲ ਬੁੱਢੀ ਸਾਡੇ ਕਿਸੇ ਕੰਮ ਦੀ ਨਹੀਂ ਰਹੀ। ਇਸ ਦੇ ਘਰੇ ਰਹਿਣ ਨਾਲ ਮੇਰਾ ਕੰਮ ਵਿਗੜਦਾ ਹੀ ਹੈ। ਤੁਸੀਂ ਤਾਂ ਸਵੇਰੇ ਦਫ਼ਤਰ ਚਲੇ ਜਾਂਦੇ ਹੋ ਤੇ ਸ਼ਾਮ ਨੂੰ ਆਉਂਦੇ ਹੋ, ਪਰ ਮੈਨੂੰ ਸਾਰਾ ਦਿਨ ਇਸ ਦੀ ਚੌਕੀਦਾਰੀ ਕਰਨੀ ਪੈਂਦੀ ਹੈ। ਤੁਸੀਂ ਇਸ ਨੂੰ ਕਿਸੇ ਪਾਗਲਖਾਨੇ ਭਰਤੀ ਕਿਉਂ ਨਹੀਂ ਕਰਵਾ ਦਿੰਦੇ? ਮੈਨੂੰ ਵੀ ਸੁੱਖ ਦਾ ਸਾਹ ਆ ਜਾਵੇਗਾ। ਹੁਣ ਤਾਂ ਕਦੇ-ਕਦੇ ਮੈਨੂੰ ਡਰ ਲੱਗਦਾ ਹੈ ਕਿ ਕਿਤੇ ਇਹ ਮੈਨੂੰ ਜਾਂ ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਨਾ ਕਰ ਦੇਵੇ। ਇਸ ਤੋਂ ਪਹਿਲਾਂ ਕਿ ਰਜਿੰਦਰ ਕੁਝ ਬੋਲਦਾ, ਗੁਆਂਢੀਆਂ ਦਾ ਇੱਕ ਬੱਚਾ ਭੱਜਦਾ ਹੋਇਆ ਆਇਆ। ਰਜਿੰਦਰ ਚਾਚਾ ਜੀ, ਬਾਹਰ ਦੇਖੋ, ਬਾਹਰ ਦਾਦੀ ਕੀ ਕਰ ਰਹੀ ਹੈ? ਬੱਚੇ ਦੀ ਗੱਲ ਸੁਣ ਕੇ ਰਜਿੰਦਰ ਤੇ ਉਸਦੀ ਘਰਵਾਲੀ ਬਾਹਰ ਭੱਜੇ ਤਾਂ ਦੇਖਿਆ ਕਿ ਘਰ ਦੇ ਬਾਹਰ ਜੋ ਕੱਪੜੇ ਪ੍ਰੈਸ ਕਰਨ ਵਾਲਾ ਆਇਆ ਸੀ, ਮਹਿੰਦਰ ਕੌਰ ਨੇ ਉਸ ਵਿਚਾਰੇ ਦੇ ਸਾਰੇ ਪ੍ਰੈਸ ਕੀਤੇ ਹੋਏ ਕੱਪੜੇ ਸੜਕ 'ਤੇ ਖਿਲਾਰ ਦਿੱਤੇ ਤੇ ਹੱਸ-ਹੱਸ ਕੇ ਤਾੜੀਆਂ ਵਜਾ ਰਹੀ ਸੀ ਤੇ ਉਹ ਭਾਈ ਵਿਚਾਰਾ ਆਪਣੇ ਕੱਪੜੇ ਇਕੱਠੇ ਕਰਨ ਵਿੱਚ ਲੱਗਾ ਹੋਇਆ ਸੀ। ਰਜਿੰਦਰ ਤੇ ਉਸਦੀ ਘਰਵਾਲੀ ਆਪਣੀ ਮਾਂ ਨੂੰ ਖਿੱਚ ਕੇ ਅੰਦਰ ਲੈ ਗਈ। ਰਜਿੰਦਰ ਆਪਣੀ ਮਾਂ ਦੇ ਹੱਥ ਚੁੱਕਦਾ ਚੁੱਕਦਾ ਰਹਿ ਗਿਆ। ਫਿਰ ਗੁੱਸੇ ਦੇ ਨਾਲ ਆਪਣੇ ਘਰਵਾਲੀ ਨੂੰ ਕਹਿੰਦਾ ਕਿ ਤੂੰ ਇਸ ਨੂੰ ਇੱਕ ਕਮਰੇ ਵਿੱਚ ਬੰਦ ਕੀਤਾ ਸੀ, ਫਿਰ ਇਹ ਬਾਹਰ ਕਿਵੇਂ ਨਿਕਲੀ? ਉਹ ਕਹਿੰਦੀ, ਹਾਂਜੀ, ਮੈਂ ਬੰਦ ਤਾਂ ਕਰ ਦਿੱਤਾ ਸੀ, ਪਰ ਪਤਾ ਨਹੀਂ ਬਾਹਰ ਕਿਵੇਂ ਆ ਗਈ। ਇਸ ਦਾ ਪਾਗਲਪਨ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ। ਇਸ ਦਾ ਸੱਚਮੁੱਚ ਭਰੋਸਾ ਨਹੀਂ ਕਿ ਕਦੋਂ ਕੀ ਕਰ ਦੇਵੇ। ਤੂੰ ਸਹੀ ਕਹਿੰਦੀ ਹੈ, ਹੁਣ ਇਸ ਨੂੰ ਪਾਗਲਖਾਨੇ ਛੱਡਣਾ ਹੀ ਪੈਣਾ, ਨਹੀਂ ਤਾਂ ਇਹ ਸਾਨੂੰ ਵੀ ਪਾਗਲ ਕਰ ਦੇਵੇਗੀ। ਮਹਿੰਦਰ ਕੌਰ ਇੱਕ ਕੋਨੇ ਵਿੱਚ ਸਹਿਮੀ ਜਿਹੀ ਖੜ੍ਹੀ ਸੀ। ਰਜਿੰਦਰ ਬੋਲਿਆ, ਤੂੰ ਫਿਕਰ ਨਾ ਕਰ, ਮੇਰੀ ਛੁੱਟੀ ਆਉਣ ਦੇ। ਜਿਸ ਦਿਨ ਛੁੱਟੀ ਹੋਈ, ਮੈਂਟਲ ਹਸਪੀਟਲ ਜਾ ਕੇ ਡਾਕਟਰ ਨਾਲ ਗੱਲ ਕਰਦਾ ਹਾਂ ਤੇ ਇਸ ਨੂੰ ਭਰਤੀ ਕਰਾ ਦੇਵਾਂਗੇ। ਮਹਿੰਦਰ ਕੌਰ ਇੱਕ ਬਹੁਤ ਹੀ ਵੱਡੇ ਖਾਨਦਾਨ ਦੀ ਕੁੜੀ ਸੀ। ਘਰ ਦੇ ਵਿੱਚ ਉਸਦੇ ਇੱਕ ਰਾਜਕੁਮਾਰੀ ਵਰਗੇ ਠਾਠ-ਬਾਠ ਸਨ। ਆਪਣੀ ਧੀ ਦੀ ਬੁੱਧੀ ਤੇ ਸ਼ੌਕ ਦੇਖਦੇ ਹੋਏ ਉਸਦੇ ਮਾਤਾ-ਪਿਤਾ ਨੇ ਉਸਨੂੰ ਸਾਰੇ ਹੁਨਰ ਸਿਖਾਉਣ ਵਿੱਚ ਕੋਈ ਕਮੀ ਨਹੀਂ ਛੱਡੀ। ਵਿਆਹ ਦੀ ਉਮਰ ਤੱਕ ਮਹਿੰਦਰ ਕੌਰ ਹਰ ਕੰਮ ਵਿੱਚ ਮਾਹਿਰ ਹੋ ਚੁੱਕੀ ਸੀ। ਚਾਹੇ ਸਿਲਾਈ ਕਢਾਈ ਹੋਵੇ, ਬੁਣਾਈ ਹੋਵੇ, ਖਾਣਾ ਬਣਾਉਣਾ ਹੋਵੇ, ਹਰ ਕੰਮ ਬੜੀ ਸਫਾਈ ਨਾਲ ਕਰਦੀ ਸੀ। ਪਰ ਕੱਚੀ ਉਮਰ ਵਿੱਚ ਉਸਦਾ ਵਿਆਹ ਨਾਇਬ ਸਿੰਘ ਨਾਲ ਕਰ ਦਿੱਤਾ। ਉਹ ਕੱਪੜੇ ਦੀ ਛੋਟੀ ਜਿਹੀ ਦੁਕਾਨ ਚਲਾਉਂਦਾ ਸੀ। ਨਾਇਬ ਸਿੰਘ ਅਮੀਰ ਤਾਂ ਨਹੀਂ ਸੀ, ਪਰ ਬਹੁਤ ਹੀ ਸੱਜਣ ਵਿਅਕਤੀ ਸੀ। ਉਸਦੀ ਸੱਜਣਤਾ ਤੋਂ ਪ੍ਰਭਾਵਿਤ ਹੋ ਕੇ ਮਹਿੰਦਰ ਕੌਰ ਦੇ ਮਾਤਾ-ਪਿਤਾ ਨੇ ਉਸਨੂੰ ਆਪਣੀ ਧੀ ਲਈ ਪਸੰਦ ਕਰ ਲਿਆ ਸੀ। ਨਾਇਬ ਸਿੰਘ ਦੀ ਕਮਾਈ ਨਾਲ ਘਰ ਦਾ ਖਰਚਾ ਬਹੁਤ ਮੁਸ਼ਕਲ ਨਾਲ ਹੀ ਪੂਰਾ ਹੁੰਦਾ ਸੀ, ਪਰ ਮਹਿੰਦਰ ਕੌਰ ਨੇ ਆਪਣੀ ਸੂਝ-ਬੂਝ ਤੇ ਹੁਨਰ ਦੇ ਨਾਲ ਆਪਣੇ ਪਤੀ ਦੇ ਮੋਢੇ ਨਾਲ ਮੋਢਾ ਜੋੜ ਕੇ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲੀ। ਆਪਣੇ ਦੋਨੋਂ ਬੱਚੇ, ਵੱਡੀ ਬੇਟੀ ਖੁਸ਼ਮੀਤ ਅਤੇ ਛੋਟੇ ਬੇਟੇ ਰਜਿੰਦਰ ਨੂੰ ਉੱਚ ਸਿੱਖਿਆ ਦਿਵਾਉਣ ਦੇ ਲਈ ਉਸਨੇ ਕੀ ਕੀ ਯਤਨ ਨਹੀਂ ਕੀਤੇ। ਆਪਣੀ ਸੂਝ-ਬੂਝ ਦੇ ਹੁਨਰ ਦੇ ਨਾਲ ਕਦੇ ਸਵਾਦਿਸ਼ਟ ਅਚਾਰ ਪਾਪੜ ਵੇਚ ਤੇ ਕਦੇ ਚਾਦਰਾਂ ਦੇ ਵੱਖ-ਵੱਖ ਪ੍ਰਕਾਰਾਂ ਦੇ ਫੁੱਲ ਪੱਤੀਆਂ ਵਾਲੀ ਕਢਾਈਆਂ ਕਰਦੇ ਚਾਦਰਾਂ, ਔਰਤ ਔਰਤਾਂ ਇੱਕ ਇੱਕ ਤੋਂ ਵੱਧ ਇੱਕ ਡਿਜ਼ਾਈਨ ਵਾਲੇ ਸੂਟ ਉਸ ਤੋਂ ਬਣਵਾਉਣ ਆਉਂਦੀਆਂ। ਸਰਦੀਆਂ ਦੇ ਵਿੱਚ ਉਸਨੇ ਸ਼ਾਨਦਾਰ ਸਵੈਟਰ ਬੁਣ ਕੇ ਵੇਚੇ। ਮਹਿੰਦਰ ਕੌਰ ਨੇ ਦੇ ਹੁਨਰ ਦੇ ਚਰਚੇ ਦੂਰ-ਦੂਰ ਤੱਕ ਫੈਲ ਗਏ ਸੀ। ਮਹਿੰਦਰ ਕੌਰ ਇੱਕ ਚੰਗੀ ਪਤਨੀ ਤੇ ਮਾਂ ਹੋਣ ਦੇ ਨਾਲ-ਨਾਲ ਇੱਕ ਚੰਗੀ ਨੂੰਹ ਵੀ ਸੀ। ਆਪਣੀ ਸੱਸ ਸਹੁਰੇ ਦੀ ਉਸਨੇ ਖੂਬ ਸੇਵਾ ਕੀਤੀ। ਦੋਨੋਂ ਪਤੀ ਪਤਨੀ ਹੁਨਰ ਦੇ ਪਿਆਰ ਦੇ ਨਾਲ ਆਪਣੇ ਘਰ ਨੂੰ ਸਵਾਰ ਰਹੇ ਸੀ ਕਿ ਅਚਾਨਕ ਬਲੱਡ ਕੈਂਸਰ ਦੇ ਨਾਲ ਨਾਇਬ ਸਿੰਘ ਨੂੰ ਅਜਿਹਾ ਘੇਰਿਆ ਕਿ ਉਹ ਕਦੇ ਬਿਸਤਰ ਤੋਂ ਹੀ ਨਾ ਉੱਠ ਸਕਿਆ।
ਕਾਫੀ ਇਲਾਜ ਕਰਾਉਣ ਤੋਂ ਬਾਅਦ ਵੀ ਉਹ ਆਪਣੀ ਪਿਆਰੀ ਪਤਨੀ ਤੇ ਬੱਚਿਆਂ ਨੂੰ ਇਕੱਲਾ ਛੱਡ ਕੇ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਪਤੀ ਦੀ ਮੌਤ ਤੋਂ ਬਾਅਦ ਮਹਿੰਦਰ ਕੌਰ ਨੂੰ ਐਸਾ ਸਦਮਾ ਲੱਗਾ ਕਿ ਉਹ ਬਿਮਾਰ ਰਹਿਣ ਲੱਗੀ। ਰਜਿੰਦਰ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ, ਸਾਰੇ ਚੈੱਕਅਪ ਕਰਾਏ, ਪਰੰਤੂ ਸਾਰੇ ਟੈਸਟ ਨਾਰਮਲ ਸੀ। ਡਾਕਟਰ ਨੇ ਕਿਹਾ ਕਿ ਮਾਂ ਜੀ ਨੂੰ ਕੋਈ ਬਿਮਾਰੀ ਨਹੀਂ ਹੈ, ਅਜਿਹਾ ਸਦਮਾ ਲੱਗਾ ਹੈ ਜੋ ਅੰਦਰ ਹੀ ਅੰਦਰ ਉਹਨਾਂ ਨੂੰ ਘੁੱਟਣ ਵਾਂਗ ਖਾ ਰਿਹਾ ਹੈ। ਹੁਣ ਮਾਤਾ ਜੀ ਦੇ ਖਾਣ ਪੀਣ ਦਾ ਧਿਆਨ ਰੱਖੋ ਤੇ ਇਹਨਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਇਹ ਜ਼ਿੰਦਗੀ ਵੱਲ ਵਾਪਸ ਆ ਜਾਣਗੇ। ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਮਹਿੰਦਰ ਕੌਰ ਨੇ ਹੋਰ ਵੀ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕੀਤੀ। ਬੇਟੀ ਖੁਸ਼ਮੀਤ ਦਾ ਵਿਆਹ ਤਾਂ ਨਾਇਬ ਸਿੰਘ ਨੇ ਆਪਣੇ ਹੁੰਦਿਆਂ ਹੀ ਕਰ ਦਿੱਤਾ ਸੀ, ਪਰੰਤੂ ਰਜਿੰਦਰ ਅਜੇ ਪੜ੍ਹ ਰਿਹਾ ਸੀ। ਉਸ ਦੀ ਬੇਟੀ ਖੁਸ਼ਮੀਤ ਪੰਜ ਸਾਲ ਬਾਅਦ ਅਮਰੀਕਾ ਵਿੱਚ ਸੈੱਟ ਹੋ ਗਈ। ਉੱਥੇ ਉਹ ਦੋਨੇ ਜਾਣੇ ਕੰਮ ਕਰਦੇ ਹੋਣ ਕਰਕੇ ਖੁਸ਼ਮੀਤ ਮਾਂ ਨਾਲ ਗੱਲ ਕਰਨ ਦਾ ਸਮਾਂ ਘੱਟ ਹੀ ਕੱਢ ਪਾਉਂਦੀ। ਫਿਰ ਮਹਿੰਦਰ ਕੌਰ ਨੂੰ ਸੁਣਦਾ ਵੀ ਤਾਂ ਉੱਚਾ ਸੀ। ਇਸ ਦੇ ਲਈ ਖੁਸ਼ਮੀਤ ਆਪਣੇ ਭਰਾ ਨਾਲ ਫੋਨ ਤੇ ਮਾਂ ਦੀ ਸਿਹਤ ਦਾ ਹਾਲ ਚਾਲ ਪੁੱਛ ਲਿਆ ਕਰਦੀ। ਰਜਿੰਦਰ ਦੀ ਜ਼ਿੰਮੇਵਾਰੀ ਅਜੇ ਵੀ ਮਹਿੰਦਰ ਕੌਰ ਦੇ ਉੱਪਰ ਹੀ ਸੀ। ਇਸ ਦੇ ਲਈ ਉਸਨੇ ਖੁਦ ਨੂੰ ਸੰਭਾਲਿਆ ਤੇ ਵਾਪਸ ਜ਼ਿੰਦਗੀ ਵੱਲ ਪਰਤ ਆਈ। ਰਜਿੰਦਰ ਕੌਰ ਪੜ੍ਹ ਲਿਖ ਕੇ ਨੌਕਰੀ ਕਰਨ ਲੱਗਾ ਸੀ। ਇਸ ਲਈ ਉਸਨੇ ਉੱਚਿਆਂ ਸੋਚਿਆ ਕਿ ਕਿਉਂ ਨਾ ਰਜਿੰਦਰ ਕੌਰ ਦਾ ਵਿਆਹ ਕਰਕੇ ਨੂੰਹ ਲਿਆਂਦੀ ਜਾਵੇ, ਰੌਣਕ ਵੀ ਹੋ ਜਾਵੇਗੀ ਤੇ ਨਾਲੇ ਘਰ ਦਾ ਕੰਮਾਂ ਵਿੱਚ ਵੀ ਸੌਖਾ ਹੋ ਜਾਵੇਗਾ। ਪਰ ਮਹਿੰਦਰ ਕੌਰ ਨੂੰ ਕੀ ਪਤਾ ਸੀ ਕਿ ਨੂੰਹ ਦੇ ਰੂਪ ਵਿੱਚ ਉਹ ਇੱਕ ਨਾਗਣ ਲੈ ਕੇ ਆ ਰਹੀ ਹੈ, ਜੋ ਇਸ ਨੂੰ ਡੰਗਣ ਡੰਗ ਕੇ ਡਕਾਰ ਵੀ ਨਹੀਂ ਲਵੇਗੀ। ਅਜੇ ਤਾਂ ਪਤੀ ਦੀ ਮੌਤ ਦੇ ਜ਼ਖਮ ਵੀ ਨਹੀਂ ਭਰੇ ਸੀ, ਅਜੇ ਤਾਂ ਪਤੀ ਦਾ ਸਦਮਾ ਉਸਦੇ ਦਿਲ ਤੇ ਦਿਮਾਗ ਵਿੱਚੋਂ ਨਿਕਲਿਆ ਹੀ ਨਹੀਂ ਸੀ ਤੇ ਉੱਤੋਂ ਤੇਜ਼ ਤਰਾਰ ਨੂੰਹ ਨੇ ਦੇ ਮਾੜੇ ਵਿਵਹਾਰ ਨੇ ਉਸ ਨੂੰ ਫਿਰ ਤੋਂ ਉੱਥੇ ਹੀ ਲਿਆ ਕੇ ਖੜ੍ਹਾ ਕਰ ਦਿੱਤਾ। ਘਰ ਦੀ ਜ਼ਿੰਮੇਵਾਰੀ ਮਹਿੰਦਰ ਕੌਰ ਨੇ ਪਤਾ ਨਹੀਂ ਕਦੋਂ ਤੋਂ ਸੰਭਾਲੀ ਹੋਈ ਸੀ, ਪਰ ਨੂੰਹ ਗੱਲ-ਗੱਲ ਤੇ ਉਸ ਜਦੋਂ ਉਸਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦੀ ਤਾਂ ਉਹ ਬਰਦਾਸ਼ਤ ਤੋਂ ਬਾਹਰ ਸੀ। ਇੱਕ ਦਿਨ ਮਹਿੰਦਰ ਕੌਰ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ ਤੇ ਨੂੰਹ ਚੀਕਦੀ ਹੋਈ ਬੋਲੀ, "ਬੁੜੀਏ, ਕਿੱਥੇ ਮਰ ਗਈ ਤੂੰ? ਜਾ ਮੇਰੇ ਲਈ ਇੱਕ ਗਲਾਸ ਪਾਣੀ ਲੈ ਕੇ ਆ।" ਮਹਿੰਦਰ ਕੌਰ ਨੇ ਕਿਹਾ, "ਲਿਆਉਂਦੀ ਹਾਂ।" ਮਹਿੰਦਰ ਕੌਰ ਜਲਦੀ-ਜਲਦੀ ਪਾਣੀ ਲੈ ਕੇ ਗਈ ਤਾਂ ਨੂੰਹ ਨੇ ਪਾਣੀ ਪੀਣ ਦੀ ਬਜਾਏ ਪਾਣੀ ਡੋਲ੍ਹ ਦਿੱਤਾ ਤੇ ਕਹਿੰਦੀ, "ਮੈਂ ਇਸ ਗਲਾਸ ਵਿੱਚ ਪਾਣੀ ਨਹੀਂ ਪੀਣਾ, ਜਾ ਨਵੇਂ ਗਲਾਸ ਵਿੱਚ ਪਾਣੀ ਲੈ ਕੇ ਆ।"
ਮਹਿੰਦਰ ਕੌਰ ਦੁਬਾਰਾ ਨਵੇਂ ਗਲਾਸ ਵਿੱਚ ਪਾਣੀ ਲੈ ਕੇ ਆਈ ਤਾਂ ਉਹਨੇ ਫੇਰ ਪਾਣੀ ਡੋਲ੍ਹ ਦਿੱਤਾ ਤੇ ਕਹਿੰਦੀ, ਬੁੜੀਏ, ਤੱਤਾ ਪਾਣੀ ਨਹੀਂ ਚਾਹੀਦਾ, ਠੰਡਾ ਠੰਡਾ ਪਾਣੀ ਚਾਹੀਦਾ, ਜਾ ਦੁਬਾਰਾ ਲੈ ਕੇ ਆ। ਮਹਿੰਦਰ ਕੌਰ ਨੂੰਹ ਦੇ ਕਹੇ ਮੁਤਾਬਕ ਫੇਰ ਪਾਣੀ ਲੈਣ ਚਲੀ ਗਈ ਤੇ ਇਸ ਵਾਰ ਨੂੰਹ ਨੇ ਪਾਣੀ ਦਾ ਗਲਾਸ ਮਹਿੰਦਰ ਕੌਰ ਦੇ ਮੂੰਹ 'ਤੇ ਡੋਲ੍ਹ ਦਿੱਤਾ ਤੇ ਗੁੱਸੇ ਵਿੱਚ ਚੀਕਦੀ ਹੋਈ ਬੋਲੀ, "ਓ ਬੁੜੀਏ, ਪੂਰਾ ਨਹੀਂ ਸੀ ਭਰਨਾ, ਅੱਧਾ ਗਲਾਸ ਮੰਗਿਆ ਸੀ ਤੈਥੋਂ।" ਇਹ ਮਹਿੰਦਰ ਕੌਰ ਨੇ ਅੱਧਾ ਗਲਾਸ ਪਾਣੀ ਲਿਆ ਕੇ ਦਿੱਤਾ ਤਾਂ ਜਾ ਕੇ ਨੂੰਹ ਨੇ ਪਾਣੀ ਪੀਤਾ। ਨੂੰਹ ਇਸ ਤਰ੍ਹਾਂ ਦਾ ਵਿਵਹਾਰ ਮਹਿੰਦਰ ਕੌਰ ਦੇ ਨਾਲ ਹਰ ਰੋਜ਼ ਹੀ ਕਰ ਦਿਆ ਕਰਦੀ ਸੀ। ਇੱਕ ਵਾਰ ਮਹਿੰਦਰ ਕੌਰ ਸੌ ਕੇ ਉੱਠੀ ਤਾਂ ਉਸਨੂੰ ਕੁਝ ਅਜੀਬ ਜਿਹਾ ਲੱਗਾ। ਉਸਨੇ ਆਪਣਾ ਸੁੰਦਰ ਚਿਹਰਾ ਸ਼ੀਸ਼ੇ ਵਿੱਚ ਵੇਖਿਆ ਤਾਂ ਉਸਦੀ ਚੀਕ ਨਿਕਲ ਗਈ, ਕਿਉਂਕਿ ਉਸਦੀ ਨੂੰਹ ਨੇ ਉਸਦੇ ਲੰਮੇ-ਲੰਮੇ ਵਾਲ ਕੱਟ ਦਿੱਤੇ ਸਨ। ਮਹਿੰਦਰ ਕੌਰ ਦਾ ਰੋ-ਰੋ ਕੇ ਬੁਰਾ ਹਾਲ ਸੀ, ਹੇ ਪਰਮਾਤਮਾ, ਮੇਰੇ ਲੰਮੇ-ਲੰਮੇ ਵਾਲ ਕੱਟ ਦਿੱਤੇ। ਇਸੇ ਤਰ੍ਹਾਂ ਨੂੰਹ ਨੇ ਕਈ ਵਾਰ ਆਪਣੀ ਸੱਸ ਦੇ ਨਵੇਂ ਕੱਪੜੇ ਵੀ ਕੈਂਚੀ ਨਾਲ ਕੁਤਰ ਦਿੱਤੇ ਸੀ। ਨੂੰਹ ਜਾਣ ਬੁੱਝ ਕੇ ਮਹਿੰਦਰ ਕੌਰ ਦੀ ਚਾਹ ਵਿੱਚ ਖੰਡ ਦੀ ਜਗ੍ਹਾ ਲੂਣ ਪਾ ਦਿੰਦੀ ਤੇ ਕਦੇ ਉਸਨੂੰ ਬਾਥਰੂਮ ਵਿੱਚ ਲੌਕ ਕਰ ਦਿੰਦੀ। ਜਦੋਂ ਮਹਿੰਦਰ ਕੌਰ ਬਾਥਰੂਮ ਵਿੱਚ ਚੀਕ-ਚੀਕ ਕੇ ਥੱਕ ਜਾਂਦੀ ਤਾਂ ਕਾਫੀ ਦੇਰ ਬਾਅਦ ਬਾਥਰੂਮ ਦਾ ਗੇਟ ਖੋਲ੍ਹਦੀ। ਉਹ ਵਿਚਾਰੀ ਹੌਲੇ ਬੇਹਾਲ ਹੋ ਕੇ ਬਾਹਰ ਨਿਕਲਦੀ। ਰਜਿੰਦਰ ਤਾਂ ਘਰਵਾਲੀ ਦੇ ਹੱਥ ਦੀ ਕਠਪੁਤਲੀ ਬਣ ਚੁੱਕਿਆ ਸੀ। ਹੁਣ ਸਾਰੀ ਪੀੜ ਤੇ ਬੁਰੇ ਦਿਨ ਭੁੱਲ ਚੁੱਕਿਆ ਸੀ, ਜਦੋਂ ਉਸਦੀ ਮਾਂ ਨੇ ਸਿਰਫ ਤੇ ਸਿਰਫ ਉਸਦੇ ਲਈ ਦੇਖੇ ਸੀ। ਇੱਧਰ ਨੂੰਹ ਦੀਆਂ ਹਰਕਤਾਂ ਕਰਕੇ ਮਹਿੰਦਰ ਕੌਰ ਦੀ ਸਿਹਤ ਹੋਰ ਵੀ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ। ਡਾਕਟਰ ਨੇ ਤਾਂ ਨਾਇਬ ਸਿੰਘ ਦੀ ਮੌਤ ਦੇ ਵੇਲ ਹੀ ਕਹਿ ਦਿੱਤਾ ਸੀ ਵੇਲੇ ਹੀ ਕਹਿ ਦਿੱਤਾ ਸੀ ਕਿ ਮਹਿੰਦਰ ਕੌਰ ਨੂੰ ਹਰ ਤਰ੍ਹਾਂ ਦੀ ਟੈਨਸ਼ਨ ਤੋਂ ਦੂਰ ਰੱਖਿਆ ਜਾਵੇ, ਪਰ ਟੈਨਸ਼ਨ ਤਾਂ ਬਹੁਤ ਛੋਟੀ ਚੀਜ਼ ਸੀ, ਇੱਥੇ ਨੂੰਹ ਦੇ ਰੂਪ ਦੇ ਵਿੱਚ ਟੈਨਸ਼ਨ ਬਹੁਤ ਵੱਡਾ ਪਹਾੜ ਉਸ 'ਤੇ ਟੁੱਟ ਪਿਆ ਸੀ। ਉੱਧਰ ਖੁਸ਼ਮੀਤ ਆਪਣੀ ਮਾਂ ਨੂੰ ਮਿਲਣ ਲਈ ਬਹੁਤ ਜ਼ਿਆਦਾ ਉਤਸ਼ਾਹ ਸੀ। ਪੂਰੇ ਤਿੰਨ ਸਾਲ ਬਾਅਦ ਆਪਣੀ ਮਾਂ ਨੂੰ ਮਿਲਣ ਆ ਰਹੀ ਸੀ। ਉਸਨੇ ਇੰਡੀਆ ਆਉਣ ਦੇ ਲਈ ਕਾਫੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਆਪਣੀ ਮਾਂ ਦੇ ਲਈ ਬਹੁਤ ਸਾਰੇ ਗਿਫਟ ਖਰੀਦਣ ਵਿੱਚ ਲੱਗੀ ਰਹਿੰਦੀ। ਉਹ ਖੁਸ਼ੀ ਵਿੱਚ ਕਦੇ ਕੁਝ ਭੁੱਲ ਜਾਂਦੀ ਤੇ ਕਦੇ ਕੁਝ। ਪਤੀ ਨੇ ਵੀ ਉਸਨੂੰ ਕਿਹਾ ਕਿ ਹਾਂ ਖੁਸ਼ਮੀਤ, ਹੁਣ ਤੇਰਾ ਦਿਮਾਗ ਪਹਿਲਾਂ ਵਾਲਾ ਨਹੀਂ ਰਿਹਾ, ਪਹਿਲਾਂ ਤੈਨੂੰ ਸਭ ਕੁਝ ਇੱਕ ਵਾਰ ਹੀ ਯਾਦ ਰਹਿ ਜਾਂਦਾ ਸੀ।
ਆਹ ਵੇਖ, ਤੂੰ ਆਹ ਨਹੀਂ ਰੱਖਿਆ। ਉਸ ਦੇ ਪਤੀ ਨੇ ਡਾਇਰੀ ਡਰਾਈ ਫਰੂਟ ਦੇ ਪੈਕਟ ਉਸ ਨੂੰ ਫੜਾਉਂਦੇ ਹੋਏ ਕਿਹਾ। ਉਸ ਦੇ ਬੇਟੇ ਨੇ ਨਾਨੀ ਦੀ ਅੰਗੂਠੀ ਦਿੰਦੇ ਹੋਏ ਕਿਹਾ ਕਿ ਮੰਮੀ, ਤੁਸੀਂ ਇਹ ਵੀ ਭੁੱਲ ਗਏ ਸੀ। ਫਿਰ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਵੱਲੋਂ ਸਾਰੀ ਪੈਕਿੰਗ ਤਾਂ ਹੋ ਗਈ ਹੈ, ਪਰ ਫਿਰ ਵੀ ਤੁਸੀਂ ਇੱਕ ਵਾਰ ਨਜ਼ਰ ਮਾਰ ਲਓ। ਇਸ ਤਰ੍ਹਾਂ ਉਹਨਾਂ ਦੀ ਇੰਡੀਆ ਆਉਣ ਦੀ ਤਿਆਰੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਸੀ। ਆਖਿਰ ਉਹ ਇੰਡੀਆ ਏਅਰਪੋਰਟ 'ਤੇ ਪਹੁੰਚ ਗਈ। ਆਪਣੀ ਧਰਤੀ 'ਤੇ ਪੈਰ ਰੱਖਦਿਆਂ ਸੀ ਦਿਲੋਂ ਬਾਗੋ ਬਾਗ ਹੋ ਗਿਆ। ਉਹ ਪੂਰੇ ਤਿੰਨ ਸਾਲ ਬਾਅਦ ਆਪਣਾ ਵਤਨ ਦੇਖ ਰਹੀ ਸੀ। ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਏਅਰਪੋਰਟ ਤੋਂ ਘਰ ਆਉਣ ਤੱਕ ਖੁਸ਼ਮੀਤ ਨੂੰ ਸਫ਼ਰ ਵਿੱਚ ਇੱਕ ਔਰਤ ਮਿਲ ਗਈ। ਖੁਸ਼ਮੀਤ ਨੇ ਉਸ ਨੂੰ ਆਪਣੇ ਬਾਰੇ ਸਭ ਕੁਝ ਦੱਸਿਆ ਕਿ ਉਹ ਤਿੰਨ ਸਾਲ ਬਾਅਦ ਘਰ ਆ ਰਹੀ ਹੈ ਤੇ ਆਪਣੀ ਮਾਂ ਦੀਆਂ ਸਾਰੀਆਂ ਗੱਲਾਂ, ਪੁਰਾਣੇ ਕੰਮਕਾਰ ਤੇ ਹੁਨਰ ਸਭ ਨੂੰ ਉਸ ਨੂੰ ਦੱਸੇ ਕਿ ਆਂਟੀ ਜੀ, ਮੇਰੀ ਮੰਮੀ ਆਲ ਇੰਡੀਆ ਰਾਊਂਡ ਹੈ। ਮੈਨੂੰ ਆਪਣੀ ਮੰਮੀ 'ਤੇ ਬਹੁਤ ਮਾਣ ਹੈ। ਕੋਈ ਵੀ ਅਜਿਹਾ ਕੰਮ ਨਹੀਂ ਹੈ ਜੋ ਉਹਨਾਂ ਨੂੰ ਨਾ ਆਉਂਦਾ ਹੋਵੇ। ਹਰ ਕੰਮ ਵਿੱਚ ਹਨ ਵਿੱਚ ਪਰਫੈਕਟ ਹਨ ਮੇਰੀ ਮੰਮੀ। ਖੁਸ਼ਮੀਤ ਨੇ ਬੜੇ ਮਾਣ ਦੇ ਨਾਲ ਕਿਹਾ। ਹਾਂ ਪੁੱਤ, ਹੋਵੇਗੀ ਤੇਰੀ ਮੰਮੀ ਸਚਿਆਰੀ। ਪਹਿਲਾਂ ਔਰਤਾਂ ਬਹੁਤ ਮਾਹਿਰ ਹੁੰਦੀਆਂ ਸੀ ਹਰ ਕੰਮ ਵਿੱਚ, ਪਰ ਤੇਰੀ ਮਾਂ ਬਹੁਤ ਸੰਸਕਾਰੀ ਹੈ, ਤੇਰੀਆਂ ਗੱਲਾਂ ਤੋਂ ਪਤਾ ਲੱਗਦਾ ਹੈ। ਖੁਸ਼ਮੀਤ ਆਪਣੀ ਮਾਂ ਦੀ ਤਾਰੀਫ਼ ਸੁਣ ਕੇ ਚਹਿਕ ਗਈ। ਗੱਲਾਂ-ਗੱਲਾਂ ਵਿੱਚ ਸਫ਼ਰ ਕਦੋਂ ਪੂਰਾ ਹੋ ਗਿਆ, ਪਤਾ ਹੀ ਨਾ ਲੱਗਿਆ। ਹੁਣ ਆਂਟੀ ਜੀ ਨੂੰ ਅਲਵਿਦਾ ਕਹਿ ਕੇ ਦਾ ਵਕਤ ਆ ਗਿਆ ਸੀ। ਆਂਟੀ ਜੀ, ਤੁਸੀਂ ਕਦੋਂ ਕਦੇ ਘਰੇ ਆਇਓ ਤੇ ਮੇਰੀ ਮੰਮੀ ਨੂੰ ਜ਼ਰੂਰ ਮਿਲਿਓ। ਜ਼ਰੂਰ ਆਵਾਂਗੇ ਧੀਏ। ਫਿਰ ਉਹ ਦੋਨੋਂ ਆਪਣੇ ਆਪਣੇ ਰਸਤੇ ਚੱਲ ਪਈਆਂ। ਘਰ ਤੋਂ ਥੋੜ੍ਹੀ ਦੂਰ ਹੀ ਸੀ। ਖੁਸ਼ਮੀਤ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਸੀ। ਜਿਵੇਂ ਹੀ ਉਹ ਸਾਰੇ ਘਰ ਦੇ ਬਾਹਰ ਪਹੁੰਚੇ ਤਾਂ ਉਹਨਾਂ ਨੂੰ ਦੇਖਦੇ ਹੀ ਘਰ ਦੇ ਬਾਹਰ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਲੋਕਾਂ ਨੂੰ ਆਪਣੇ ਘਰ ਦੇ ਬਾਹਰ ਦੇਖ ਕੇ ਖੁਸ਼ਮੀਤ ਘਬਰਾ ਗਈ। ਉਹ ਗੱਡੀ ਵਿੱਚੋਂ ਉਤਰੀ, ਅੱਗੇ ਵਧੀ ਤਾਂ ਲੋਕਾਂ ਵਿੱਚੋਂ ਖੁਸਰ-ਮੁਸਰ ਚੱਲ ਰਹੀ ਸੀ। ਉਸਨੇ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਸਨੂੰ ਕੁਝ ਵੀ ਪਤਾ ਨਹੀਂ ਚੱਲਿਆ। ਉਸਦੀ ਘਬਰਾਹਟ ਵੱਧਦੀ ਹੀ ਜਾ ਰਹੀ ਸੀ। ਜਦੋਂ ਉਹ ਘਰ ਦੇ ਅੰਦਰ ਵੜੀ ਤਾਂ ਦੇਖ ਕੇ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਪਤੀ ਤੇ ਬੇਟਾ ਵੀ ਉਸਦੇ ਪਿੱਛੇ-ਪਿੱਛੇ ਆ ਗਏ ਤੇ ਉਹਨਾਂ ਦੇ ਵੀ ਹੋਸ਼ ਉੱਡ ਗਏ। ਉਹਨਾਂ ਨੇ ਦੇਖਿਆ ਕਿ ਮਾਂ ਨੂੰ ਜੰਜੀਰਾਂ ਨਾਲ ਬੰਨ੍ਹਿਆ ਹੋਇਆ ਹੈ। ਖਿੱਲਰੇ ਵਾਲ, ਵੱਡੇ-ਵੱਡੇ ਨਹੁੰ, ਕਾਲਾ ਰੰਗ, ਸੁੱਕੇ ਬੁੱਲ੍ਹ, ਫਟੇ ਕੱਪੜੇ, ਨੰਗੇ ਪੈਰ ਉਸਦੀ ਮਾਂ ਜੰਜੀਰਾਂ ਨਾਲ ਬੰਨ੍ਹੀ ਹੋਈ ਬੈਠੀ ਸੀ।
ਖੁਸ਼ਮੀਤ ਸੋਚਣ ਲੱਗੀ ਕਿ ਇਹ ਉਸਦੀ ਉਹੀ ਮਾਂ ਹੈ ਜਿਸ ਨੇ ਵਿਦੇਸ਼ ਭੇਜਦੇ ਹੋਏ ਕਈ ਗੱਲਾਂ ਯਾਦ ਰੱਖਣ ਲਈ ਕਿਹਾ ਸੀ। ਉਸਦੀ ਸਾਫ਼ ਸੁਥਰੀ ਮਾਂ, ਜਿਸ ਨੂੰ ਗੰਦਗੀ ਜ਼ਰਾ ਵੀ ਬਰਦਾਸ਼ਤ ਨਹੀਂ ਸੀ। ਉਸਦੀ ਉਹੀ ਬੁੱਧੀਮਾਨ ਮਾਂ ਜੋ ਚੁਟਕੀ ਵਿੱਚ ਹੀ ਸਾਰੇ ਕੰਮ ਕਰ ਲੈਂਦੀ ਸੀ। ਉਹੀ ਮਾਂ ਜਿਸ ਨੇ ਸਾਨੂੰ ਚੰਗੀ ਪਰਵਰਿਸ਼ ਦਿੱਤੀ। ਇਹ ਸੋਚ ਕੇ ਆਪਣੀ ਮਾਂ ਵੱਲ ਵਧੀ ਤੇ ਥੱਲੇ ਬੈਠ ਗਈ ਤੇ ਸਭ ਤੋਂ ਪਹਿਲਾਂ ਉਸਨੇ ਆਪਣੀ ਮਾਂ ਨੂੰ ਜੰਜੀਰਾਂ ਤੋਂ ਆਜ਼ਾਦ ਕੀਤਾ ਤੇ ਫਿਰ ਉਸਦਾ ਹੱਥ ਫੜਿਆ ਤਾਂ ਮਾਂ ਡਰ ਗਈ। ਮੰਮੀ, ਮੈਂ ਮੈਂ ਹਾਂ ਖੁਸ਼ਮੀਤ, ਤੁਹਾਡੀ ਬੇਟੀ, ਤੁਹਾਡੀ ਪਿਆਰੀ ਬੇਟੀ ਮਹਿੰਦਰ ਕੌਰ ਨੇ ਉਸ ਨੂੰ ਗੌਰ ਨਾਲ ਵੇਖਿਆ ਤਾਂ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰਨ ਲੱਗੀ, ਕਿਉਂਕਿ ਮਾਂ ਇੱਕ ਅਜਿਹਾ ਪ੍ਰਾਣੀ ਹੈ ਜੋ ਪਾਗਲ ਵੀ ਹੋ ਜਾਵੇ ਤਾਂ ਵੀ ਆਪਣੀ ਔਲਾਦ ਨਹੀਂ ਭੁੱਲਦੀ। ਉਸ ਨੂੰ ਬਹੁਤ ਗੌਰ ਦੇ ਨਾਲ ਖੁਸ਼ਮੀਤ ਨੂੰ ਦੇਖਿਆ ਅਤੇ ਬੋਲੀ, ਤੂੰ ਖੁਸ਼ਮੀਤ, ਮੇਰੀ ਖੁਸ਼ੀ? ਫਿਰ ਉਹ ਰੋਣ ਲੱਗ ਗਈ। ਖੁਸ਼ਮੀਤ ਨੇ ਆਪਣੀ ਮਾਂ ਨੂੰ ਸੀਨੇ ਨਾਲ ਲਾਇਆ। ਉਸ ਦਾ ਪਤੀ ਤੇ ਪੁੱਤਰ ਵੀ ਮਹਿੰਦਰ ਕੋਲ ਆ ਕੇ ਬੈਠ ਗਏ। ਕਿਸਮਤ ਵੀ ਕਿਹੋ ਜਿਹੇ ਖੇਡ ਖੇਡਦੀ ਹੈ, ਤਿੰਨ ਸਾਲ ਬਾਅਦ ਮਾਵਾਂ ਧੀਆਂ ਮਿਲੀਆਂ ਤਾਂ ਉਹ ਵੀ ਅਜਿਹੇ ਹਾਲਤ ਵਿੱਚ। ਫਿਰ ਖੁਸ਼ਮੀਤ ਨੇ ਆਪਣੀ ਭਾਬੀ ਨੂੰ ਪੁੱਛਿਆ ਕਿ ਇਹ ਸਭ ਕਿਵੇਂ ਹੋਇਆ? ਮੰਮੀ ਤਾਂ ਚੰਗੇ ਭਲੇ ਸੀ, ਤਾਂ ਅਜਿਹੀ ਹਾਲਤ ਕਿਉਂ, ਜ਼ੰਜੀਰਾਂ ਵਿੱਚ ਕਿਉਂ ਬੰਨ੍ਹਿਆ ਹੋਇਆ ਹੈ? ਮੰਮੀ ਨੂੰ ਖੁਸ਼ਮੀਤ ਨੇ ਇੱਕੋ ਸਾਹ ਕਈ ਸਵਾਲ ਕੀਤੇ। ਖੁਸ਼ਮੀਤ ਦੇ ਸਵਾਲਾਂ ਨਾਲ ਉਸਦੀ ਭਾਬੀ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ। ਖੁਸ਼ਮੀਤ ਵੀ ਆਪਣੀ ਮਾਂ ਦੀ ਤਰ੍ਹਾਂ ਹੀ ਦਿਮਾਗੀ ਸੀ। ਉਸਨੇ ਆਪਣੀ ਭਾਬੀ ਦਾ ਚਿਹਰਾ ਦੇਖਦੇ ਹੀ ਅੰਦਾਜ਼ਾ ਲਗਾ ਲਿਆ ਸੀ ਤੇ ਖੜ੍ਹੇ ਹੋ ਕੇ ਭਾਬੀ ਕੋਲ ਆਈ ਅਤੇ ਫਿਰ ਉਸਨੇ ਉਹੀ ਸਵਾਲ ਦੁਬਾਰਾ ਕੀਤੇ ਤੇ ਉਸਦੀ ਭਰਜਾਈ ਬੋਲੀ, ਮੰਮੀ ਪਾਗਲ ਹੋ ਗਈ ਹੈ, ਇਸ ਲਈ ਬੰਨ੍ਹਿਆ ਹੈ ਕਿਉਂਕਿ ਇਹ ਸਾਨੂੰ ਸਭ ਨੂੰ ਪਰੇਸ਼ਾਨ ਕਰਦੀ ਹੈ। ਇੰਨਾ ਸੁਣਦੇ ਹੀ ਖੁਸ਼ਮੀਤ ਨੇ ਖਿੱਚ ਕੇ ਜ਼ੋਰ ਦਾ ਥੱਪੜ ਉਸਦੇ ਜੜ ਦਿੱਤਾ। ਉਸਦੀ ਭਰਜਾਈ ਨੇ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੱਤਾ, ਮੈਨੂੰ ਕਿਉਂ ਮਾਰਿਆ ਹੈ? ਤੇਰੀ ਮਾਂ ਨੇ ਮੇਰਾ ਜਿਉਣਾ ਹਰਾਮ ਕਰ ਰੱਖਿਆ ਹੈ। ਪਾਗਲਖਾਨੇ ਭੇਜਣਾ ਹੈ ਤੇਰੀ ਮਾਂ ਨੂੰ। ਖੁਸ਼ਮੀਤ ਨੇ ਫਿਰ ਆਪਣੇ ਪੈਰਾਂ ਦੀ ਚੱਪਲ ਲਾਹ ਕੇ ਭਰਜਾਈ ਤੇ ਜੜ ਦਿੱਤੀ। ਉਸਦੀ ਭਰਜਾਈ ਚੀਕਦੀ ਹੋਈ ਕਮਰੇ ਵਿੱਚ ਜਾ ਵੜੀ ਤੇ ਦਰਵਾਜ਼ਾ ਬੰਦ ਕਰ ਲਿਆ। ਉਦੋਂ ਹੀ ਉੱਥੇ ਖੁਸ਼ੀ ਦਾ ਭਰਾ ਰਜਿੰਦਰ ਵੀ ਆ ਗਿਆ। ਖੁਸ਼ਮੀਤ ਨੂੰ ਦੇਖ ਕੇ ਘਬਰਾ ਗਿਆ। ਖੁਸ਼ਮੀਤ ਨੇ ਰਜਿੰਦਰ ਨੂੰ ਵੀ ਉਹੀ ਸਵਾਲ ਕੀਤੇ ਤਾਂ ਉਹ ਵੀ ਉਹੀ ਜਵਾਬ ਦੇਣ ਲੱਗਾ। ਖੁਸ਼ਮੀਤ ਨੇ ਇੱਕ ਜ਼ੋਰ ਦਾ ਥੱਪੜ ਉਸ 'ਤੇ ਵੀ ਜੜ ਦਿੱਤਾ। ਉਹ ਗੱਲ੍ਹ 'ਤੇ ਹੱਥ ਰੱਖ ਕੇ ਇੱਕ ਪਾਸੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਅਸੀਂ ਕੀ ਕਰੀਏ? ਜਦੋਂ ਮਾਂ ਪਾਗਲ ਹੋ ਗਈ ਹੈ, ਪਰੇਸ਼ਾਨੀ ਕਰ ਕਰਦੀ ਹੈ ਪਰੇਸ਼ਾਨ ਕਰਦੀ ਹੈ ਤਾਂ ਹੁਣ ਇਸ ਨੂੰ ਪਾਗਲਖਾਨੇ ਭੇਜਣਾ ਹੀ ਪੈਣਾ ਹੈ। ਮੇਰੀ ਗੱਲ ਹੋ ਗਈ ਹੈ ਪਾਗਲਖਾਨੇ ਵਾਲੇ ਡਾਕਟਰ ਦੇ ਨਾਲ। ਮੰਮੀ ਨਹੀਂ।
ਤੁਸੀਂ ਸਭ ਜਾਓਗੇ ਪਾਗਲਖਾਨੇ। ਮੈਂ ਤੁਹਾਡੇ ਉੱਤੇ ਮੈਂਟਲ ਹਰਾਸਮੈਂਟ ਦਾ ਕੇਸ ਕਰੂੰਗੀ। ਮੇਰੀ ਮਾਂ ਦੀ ਕੀ ਹਾਲਤ ਕਰ ਦਿੱਤੀ ਹੈ। ਤੁਸੀਂ ਪਾਪੀ ਲੋਕ ਨੇ, ਇੱਕ ਮਾਂ ਨਹੀਂ ਸੰਭਾਲੀ ਗਈ ਤੁਹਾਡੇ ਕੋਲੋਂ। ਹੁਣ ਦੇਖਿਓ ਮੈਂ ਤੁਹਾਡਾ ਕੀ ਹਸ਼ਰ ਕਰਦੀ ਹਾਂ। ਇੰਨਾ ਕਹਿੰਦੀ ਹੋਈ ਖੁਸ਼ਮੀਤ ਆਪਣੀ ਮਾਂ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਉਸਦੇ ਪਤੀ ਨੇ ਖਾਣਾ ਆਰਡਰ ਕਰ ਦਿੱਤਾ। ਖੁਸ਼ਮੀਤ ਨੇ ਆਪਣੀ ਮਾਂ ਦੇ ਵਾਲਾਂ ਵਿੱਚ ਤੇਲ ਲਾ ਕੇ ਮਾਲਿਸ਼ ਕੀਤੀ। ਉਸਦੇ ਲਈ ਜੋ ਕੱਪੜੇ ਲੈ ਕੇ ਆਈ ਸੀ, ਉਹ ਕਢਵਾਏ ਤੇ ਪਵਾ ਦਿੱਤੇ। ਉਦੋਂ ਤੱਕ ਖਾਣਾ ਵੀ ਆ ਗਿਆ। ਉਸਨੇ ਆਪਣੀ ਮਾਂ ਦੇ ਹੱਥਾਂ ਨਾਲ ਮਹਿੰਦਰ ਕੌਰ ਨੂੰ ਖਾਣਾ ਖਵਾਇਆ। ਉਸਦਾ ਮੂੰਹ ਸਾਫ਼ ਕੀਤਾ। ਇੰਨੇ ਵਿੱਚ ਵਾਲ ਵੀ ਸੁੱਕ ਗਏ। ਫਿਰ ਉਸਨੇ ਵਾਲ ਵਾਹ ਦਿੱਤੇ ਤੇ ਮਹਿੰਦਰ ਕੌਰ ਪਹਿਲਾਂ ਦੀ ਤਰ੍ਹਾਂ ਹੀ ਦਿਖਣ ਲੱਗੀ। ਆਪਣੀ ਮਾਂ ਨੂੰ ਤਿਆਰ ਕਰਦੇ ਕਰਦੇ ਉਹਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਉਦੋਂ ਹੀ ਉੱਥੇ ਗੁਆਂਢਣ ਆ ਗਈ। ਪਤੀ ਤੇ ਬੱਚਿਆਂ ਨਾਲ ਖੁਸ਼ਮੀਤ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਜਦੋਂ ਮਹਿੰਦਰ ਕੌਰ ਤੇ ਨਜ਼ਰ ਪਈ ਤਾਂ ਉਹ ਦੇਖਦੀ ਰਹਿ ਗਈ ਤੇ ਕਹਿੰਦੀ, ਕਿੰਨੀ ਸੋਹਣੀ ਲੱਗ ਰਹੀ ਹੈ, ਜਿਵੇਂ ਪਹਿਲਾਂ ਲੱਗਦੀ ਹੁੰਦੀ ਸੀ। ਅੱਜ ਧੀ ਆਉਣ ਦੇ ਨਾਲ ਮਹਿੰਦਰ ਕੌਰ ਮਹਿੰਦਰ ਕੌਰ ਲੱਗ ਰਹੀ ਆ, ਨਹੀਂ ਤਾਂ ਇਸ ਨੂੰ ਦੇਖ ਕੇ ਮੈਨੂੰ ਰੋਣਾ ਆ ਜਾਂਦਾ ਸੀ। ਆਂਟੀ, ਮੰਮੀ ਦੇ ਨਾਲ ਕੀ ਹੋਇਆ ਹੈ? ਉਹਨਾਂ ਨੇ ਕੀ ਕੀਤਾ ਹੈ ਮੰਮੀ ਦੇ ਨਾਲ ਜੋ ਮੰਮੀ ਪਾਗਲ ਹੋ ਗਈ ਹੈ? ਖੁਸ਼ਮੀਤ ਨੇ ਬਹੁਤ ਗਹਿਰਾਈ ਨਾਲ ਪੁੱਛਿਆ। ਧੀਏ, ਕੀ ਦੱਸਾਂ, ਜਦੋਂ ਦੀ ਤੇਰੀ ਭਰਜਾਈ ਘਰ ਵਿੱਚ ਆਈ ਹੈ, ਉਸਨੇ ਘਰ ਨੂੰ ਨਰਕ ਬਣਾ ਦਿੱਤਾ ਹੈ। ਮਹਿੰਦਰ ਕੌਰ ਦੇ ਵੇਲੇ ਹੀ ਇਹ ਘਰ ਘਰ ਜਿਹੜਾ ਸੀ ਸਵਰਗ ਹੁੰਦਾ ਸੀ, ਉਸਨੇ ਬਰਬਾਦ ਕਰ ਦਿੱਤਾ ਹੈ। ਮਹਿੰਦਰ ਕੌਰ ਨੂੰ ਪਾਗਲ ਕਰਕੇ ਬਹੁਤ ਬੁਰਾ ਵਿਵਹਾਰ ਕਰਦੀ ਸੀ। ਉਸ ਤੋਂ ਹੀ ਸਾਰੇ ਕੰਮ ਕਰਾਉਂਦੀ ਤੇ ਰਜਿੰਦਰ ਦੇ ਅੱਗੇ ਇਸ ਤਰ੍ਹਾਂ ਦਿਖਾਉਂਦੀ ਕਿ ਸਾਰੇ ਕੰਮ ਉਹੀ ਕਰਦੀ ਹੈ। ਉਹ ਤਾਂ ਹੋਰ ਆਉਂਦੇ ਹੀ ਜਾਂਦੇ ਉਸਨੂੰ ਛੇੜਦੇ ਵੀ ਰਹਿੰਦੀ ਸੀ। ਇਸ ਦੇ ਵਾਲ ਕੱਟ ਦਿੱਤੇ। ਜਦੋਂ ਇਹਨੇ ਝਾੜੂ ਲਾਉਣਾ ਤਾਂ ਉਸਨੇ ਪਿੱਛੋਂ ਛਿਲਕੇ ਸੁੱਟ ਦੇਣੇ ਤੇ ਮਹਿੰਦਰ ਕੌਰ ਨੇ ਡਿੱਗ ਜਾਣਾ। ਇਹਨਾਂ ਸਭ ਹਰਕਤਾਂ ਦਾ ਉਸਦੇ ਦਿਮਾਗ ਤੇ ਅਸਰ ਪਿਆ। ਇਹ ਗੱਲਾਂ ਸੁਣ ਕੇ ਖੁਸ਼ਮੀਤ ਦੇ ਅੰਦਰ ਹੋਰ ਗੁੱਸਾ ਭਰ ਗਿਆ। ਉਸਨੇ ਉਹਨਾਂ ਦੋਨਾਂ ਤੇ ਮੈਂਟਲ ਹਰਾਸਮੈਂਟ ਦਾ ਕੇਸ ਕਰ ਦਿੱਤਾ। ਦੋਨੋਂ ਭਰਾ ਭਰਜਾਈ ਨੇ ਮਾਫ਼ੀ ਮੰਗੀ, ਪਰ ਖੁਸ਼ਮੀਤ ਨੇ ਉਹਨਾਂ ਨੂੰ ਮਾਫ਼ ਨਹੀਂ ਕੀਤਾ। ਉਹਨਾਂ ਨੂੰ ਕੀਤੇ ਦਾ ਨਤੀਜਾ ਭੁਗਤਣਾ ਪਿਆ। ਖੁਸ਼ਮੀਤ ਆਪਣੀ ਮਾਂ ਨੂੰ ਆਪਣੇ ਨਾਲ ਵਿਦੇਸ਼ ਲੈ ਗਈ ਤੇ ਉੱਥੇ ਚੰਗੇ ਹਸਪੀਟਲ ਵਿੱਚ ਇਲਾਜ ਕਰਵਾਇਆ, ਜਿਸ ਦੇ ਨਾਲ ਉਸਦੀ ਸਿਹਤ ਵਿੱਚ ਸੁਧਾਰ ਆਉਂਦਾ ਗਿਆ। ਉਹ ਆਪਣੀ ਪੁਰਾਣੀ ਜ਼ਿੰਦਗੀ ਵੱਲ ਵਾਪਸ ਆਉਣ ਲੱਗੀ ਅਤੇ ਇੱਕ ਦਿਨ ਬਿਲਕੁਲ ਸਹੀ ਹੋ ਗਈ। ਖੁਸ਼ਮੀਤ ਨੇ ਆਪਣੀ ਮਾਂ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਛੱਡੀ। ਉਸਦਾ ਪਤੀ ਤੇ ਪੁੱਤਰ ਵੀ ਉਸਦੇ ਅੱਗੇ ਪਿੱਛੇ ਰਹਿੰਦੇ। ਉਹਨਾਂ ਦੇ ਪਿਆਰ, ਦੇਖਭਾਲ ਤੇ ਮਾਨ ਸਨਮਾਨ ਨਾਲ ਮਹਿੰਦਰ ਕੌਰ ਜਲਦੀ ਹੀ ਠੀਕ ਹੋ ਗਈ ਤੇ ਧੀ ਜਵਾਈ ਤੇ ਦੋਹਤੇ ਨਾਲ ਸੁਖੀ ਜੀਵਨ ਜਿਉਣ ਲੱਗੀ।